ਪੰਜਾਬ ਵਿੱਚ ਆਏ ਦਿਨ ਠੱਗਾਂ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਠੱਗੀ ਦਾ ਸ਼ਿਕਾਰ ਕਰਨ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ, ਪਰੰਤੂ ਹੁਣ ਚੋਰਾਂ ਅਤੇ ਠੱਗਾਂ ਨੇ ਠੱਗੀ ਕਰਨ ਦਾ ਇੱਕ ਨਿਵੇਕਲਾ ਢੰਗ ਅਪਣਾਉਂਦਿਆਂ ਸਰਹੰਦ ਦੇ ਇੱਕ ਦੁਕਾਨਦਾਰ ਨੂੰ ਠੱਗੀ ਦਾ ਸ਼ਿਕਾਰ ਬਣਾਇਆ।
ਹੋਇਆ ਸੀਗਾ ਜਿਹੜਾ ਹੁਣ ਨਕਲੀ ਨੋਟਾਂ ਦਾ ਆਇਆ?
ਇਸ ਤਰ੍ਹਾਂ ਜੀ, ਮੇਰੇ ਤੋਂ ਮੇਰੇ 13 ਸਾਲ ਵੱਡੇ ਵੱਡੇ ਭਾਈ ਸਾਹਿਬ ਹੈ ਤੇ ਉਹਨਾਂ ਦਾ ਨਾਮ ਹੈ ਕੌਸ਼ਲਿਆ ਨੰਦਨ ਬਾਲੀ ਉਹਨਾਂ ਦਾ ਨਾਮ ਹੈ, ਤੇ 1976 ਤੋਂ ਕਰਿਆਨੇ ਦੀ ਦੁਕਾਨ ਕਰਦੇ ਆ, ਇਮਾਨਦਾਰੀ ਦੀ ਦੁਕਾਨਦਾਰੀ ਕਰ ਰਹੇ ਆ।
ਕੀ ਨਾਮ ਹੈ?
ਉਹਨਾਂ ਨੇ ਆਪਣੀ 4-5 ਦਿਨ ਦੀ ਸੇਲ ਰੋਕ ਕੇ ਕਿਸੇ ਚਾਹ ਵਾਲੇ ਵਪਾਰੀ ਨੂੰ ਪੈਸੇ ਦੇਣੇ ਸੀਗੇ। ਉਹਨਾਂ ਕੋਲ ਇੱਕ ਸਰਦਾਰ ਭੱਦਰ ਪੁਰਸ਼ ਆਇਆ, ਉਹ ਉਹਨਾਂ ਨੂੰ ਐਂ ਲੱਗਿਆ ਕਿ ਮੇਰੀ ਇਹ ਜਾਣ ਪਹਿਚਾਣ ਦਾ ਤੇ ਮੈਂ ਇਹਨੂੰ ਜਾਣਦਾ, ਤੇ ਉਹ ਚਿਹਰਾ ਜਾਣ ਪਛਾਣ ਸਮਝਣ ਨਾਲ ਉਹਨੇ ਉਹ ਇਹਨਾਂ ਨੂੰ ਕਿਹਾ ਕਿ ਮੈਂ ਤੁਹਾਨੂੰ ਖੁੱਲੇ ਨੋਟ ਦੇਣਾ ਚਾਹੁੰਦਾ ਤੇ ਵੱਡੇ ਨੋਟ ਲੈਣਾ ਚਾਹੁੰਦਾ, ਮੈਨੂੰ ਐ ਬਚੇ ਹੋਏ ਨੋਟ ਐ ਘਰ 'ਚ ਵਿਆਹ ਦੇ। ਤੇ ਉਹਨਾਂ ਨੇ ਕਿਹਾ ਕਿ ਭਾਈ ਮੈਂ ਬਾਥਰੂਮ ਕਰਨ ਚੱਲਿਆ ਤੇ ਤੂੰ ਇੰਨੇ ਕੋਈ ਕੰਮ ਕਰਨਾ ਕਰਿਆ। ਉਹ ਕਹਿੰਦਾ ਕੋਈ ਨਹੀਂ ਜੀ, ਮੈਂ ਅੱਗੇ ਕੰਮ ਕਰਿਆ ਆਉਂਦਾ। ਤੇ ਅੱਗੇ ਬਾਜ਼ਾਰ ਦੇ ਵਿੱਚ ਇੱਕ ਫਿਲਮ ਦੀ ਸ਼ੂਟਿੰਗ ਹੋ ਰਹੀ ਸੀਗੀ, ਰਸਤਾ ਬੰਦ ਸੀਗਾ। ਤੇ ਥੋੜੀ ਦੇਰ ਬਾਅਦ ਉਹ ਬਾਥਰੂਮ ਕਰਕੇ 1, 2, 3 ਮਿੰਟਾਂ ਬਾਅਦ ਵਾਪਸ ਆਏ। ਜਦੋਂ ਵਾਪਸ ਆਏ ਤਾਂ ਉਹ ਸੜਕ ਤੇ ਹੀ ਉਹਨਾਂ ਨੂੰ ਬਾਜ਼ਾਰ ਦੇ ਵਿੱਚ ਦੁਕਾਨ ਦੇ ਬਾਹਰ ਹੀ ਮਿਲਿਆ। ਕਹਿੰਦਾ ਆਹ ਲਓ ਜੀ ਲਿਫਾਫਾ ਤੇ ਮੈਨੂੰ ਤੁਸੀਂ ਵੱਡੇ ਨੋਟ ਦੇਵੋ। ਉਹ ਕਹਿੰਦੇ ਨਹੀਂ, ਤੂੰ ਦੁਕਾਨ 'ਚ ਆ ਜਾ। ਦੁਕਾਨ 'ਚ ਆ ਕੇ ਉਹਨਾਂ ਨੇ 60 ਨੋਟ ਉਹਨਾਂ ਨੂੰ ਗਿਣ ਕੇ ਦੇ ਤੇ।
ਕਿੰਨੇ?
30,000 ਰੁਪਈਆ।
ਪੰਜ ਪੰਜ।
5-500 ਦੇ 30,000 ਰੁਪਇਆ ਗਿਣ ਕੇ ਦੇਤਾ। ਤੇ ਉਹਨਾਂ ਨੇ ਜਿਹੜੇ ਉਹਨਾਂ ਨੂੰ ਲਿਫਾਫਾ ਰੱਖਤਾ ਜੀ ਆਹ ਪੈਸੇ ਆ, ਤੇ ਲਿਫਾਫਾ ਆਹ ਪੈਸੇ ਆ, ਲਓ ਜੀ ਮੈਂ ਗਿਣਾਨਾ ਤੁਹਾਨੂੰ, ਗਿਣੋ ਤੁਸੀਂ। ਤੇ ਹਜੇ ਉਹਨਾਂ ਨੇ ਗਿਣ ਕੇ ਦਿੱਤੇ ਸੀਗੇ, ਉਹਨੇ ਅੱਧੇ ਮਿੰਟ ਬਾਅਦ ਅੱਧੇ ਸਕਿੰਟ ਦੇ ਵਿੱਚ ਬਾਹਰ ਮੋਟਰਸਾਈਕਲ ਤੇ ਆਇਆ। ਮੋਟਰਸਾਈਕਲ ਆਲਰੇਡੀ ਉਹਨੇ ਸਟਾਰਟ ਖੜਾ ਕੀਤਾ ਹੋਇਆ ਸੀਗਾ, ਸਟਾਰਟ ਕਰਕੇ ਬਾਹਰ ਨੂੰ ਪਰਾਂ ਨੂੰ ਮੂੰਹ ਕਰਕੇ, ਤੇ ਮੋਟਰਸਾਈਕਲ ਦੇ ਪਿੱਛੇ ਨੰਬਰ ਨਹੀਂ ਹੈਗਾ। ਤੇ ਉਸ ਤੋਂ ਬਾਅਦ ਅਸੀਂ ਉਹਨੂੰ 5, 7, 10 ਕਿਲੋਮੀਟਰ ਆਲੇ ਦੁਆਲੇ ਪਿੰਡਾਂ 'ਚ ਢੂੰਡਿਆ ਵੀ, ਤੇ ਹਾਂ, ਤੇ ਉਹ ਚਿਹਰਾ ਸਾਨੂੰ ਮਿਲ ਜਵੇ। ਉਸ ਤੋਂ ਬਾਅਦ ਅਸੀਂ ਪੁਲਿਸ ਤੋਂ ਮਦਦ ਚਾਹੁੰਦੇ ਹਾਂ ਜੀ।
ਇਹ ਨੋਟ ਜਿਹੜੇ ਦੇ ਕੇ ਗਿਆ, ਇਹ ਕਿਹਨੇ ਦੇ ਨੋਟ ਸੀਗੇ, ਕਿਹੜੇ ਨੋਟ ਸੀ?
ਐਕਚੁਅਲੀ ਨੋਟ ਤਾਂ ਨਾ ਜੀ ਲਿਫਾਫੇ ਦੇ ਵਿੱਚ ਲਪੇਟੇ ਹੋਏ ਸੀਗੇ ਜੀ ਇਹ। ਹਜੇ ਉਹ ਬਜ਼ੁਰਗ ਹੋਣ ਕਾਰਨ ਉਹਨਾਂ ਨੇ ਆਪਣਾ ਵੈਲ ਵਿਸ਼ਰ ਹੋਣ ਦੇ ਕਾਰਨ ਕਿ ਮੇਰਾ ਭਰੋਸੇ ਵਾਲਾ ਬੰਦਾ ਹੈ, ਉਹਨਾਂ ਨੇ ਆਪਣੇ ਨੋਟ ਪਹਿਲਾਂ ਜੇਬ ਚੋਂ ਕੱਢ ਕੇ ਦੇ ਤੇ ਕਿ ਕੋਈ ਨਹੀਂ, ਇਹ ਲਿਫਾਫੇ 'ਚ ਨੋਟ ਹੈ, ਮੈਂ ਗਿਣ ਲੈਂਦਾ। ਆਲਰੇਡੀ ਜਦੋਂ ਇੱਕ ਲਿਫਾਫੇ ਦੇ ਵਿੱਚ ਜਿਹੜੀ 2000 ਦੀ ਥਈ ਲਪੇਟੀ ਹੋਈ ਸੀਗੀ, ਉਹ ਪੂਰੇ ਹੀ ਚੂਰਨ ਵਾਲੇ ਮਨੋਰੰਜਨ ਵਾਲੇ ਨੋਟ ਹੈ।
200 200
200 200 ਦੇ। ਤੇ ਜਿਹੜੀ ਇਹ 5-5 ਹਜ਼ਾਰ ਦੀ ਇਹ ਥਈ ਬਣਾ ਕੇ ਇਸ ਤਰ੍ਹਾਂ ਰਬੜ ਲਾਈ ਹੋਈ ਸੀਗੀ 100 100 ਦੇ ਨੋਟਾਂ ਦੀ, 5000 ਦੀ ਥਈ, ਇਹਦੇ ਬਾਹਰਲੇ ਪਾਸੇ ਇੱਕ ਅਸਲੀ ਨੋਟ ਹੈ, ਇਹਦੇ ਵੀ ਬਾਹਰਲੇ ਪਾਸੇ ਇੱਕ ਅਸਲੀ ਨੋਟ ਹੈ। ਹਜੇ ਉਹਨਾਂ ਨੂੰ ਇਹ ਨੋਟ ਗਿਣਨ ਦਾ ਮੌਕਾ ਹੀ ਨਹੀਂ ਮਿਲਿਆ, ਹਜੇ ਸਾਰਾ ਕੁਝ ਭਰੋਸੇ 'ਚ ਹੋ ਗਿਆ।
प्रॉपर्टी बेचने और खरीदने के लिए संपर्क करें फेयर डील प्रॉपर्टीज।